ਇਹ ਜੀ ਮੈਂ ਇੱਧਰੋਂ ਅੱਗੋਂ ਮਾਲ ਚੱਕਦੇ ਹਾਂ ਜੀ ਅਸੀਂ, ਇੱਧਰੋਂ ਅੰਮ੍ਰਿਤਸਰ ਵਾਲੇ ਪਾਸੇ ਮਾਲ ਬਣਿਆ ਹੋਇਆ। ਮੈਂ ਰੂਟੀਨ ਹੀ ਇੱਥੋਂ ਦੀ ਲੰਘਦਾ ਹੁੰਦਾ ਸੀ, ਨਾਲੇ ਗੇੜਾ ਮਾਰ ਜਾਂਦਾ ਸੀ। ਤੇ ਕੱਲ੍ਹ ਜਦੋਂ ਮੈਂ ਆਇਆ 12, 12:15 ਦੇ ਕਰੀਬ, ਤੇ ਇੱਥੇ ਇਹ ਪੈਲੀ ਵਾਲੇ ਜਿਨ੍ਹਾਂ ਤੋਂ ਅਸੀਂ ਅੱਧੀ ਤਾਂ ਇਹ ਜਿਹੜੀ ਪੈਲੀ ਸੀ ਇਹ ਪੰਚਾਇਤੀ ਸੀਗੀ ਤੇ ਅੱਧੀ ਪੈਲੀ ਜਿਹੜੀ ਸੀਗੀ ਜੀ ਉਹ ਨਾਲ ਦੇ ਬੰਦਿਆਂ ਤੋਂ ਅਸੀਂ ਠੇਕੇ ਤੇ ਲਈ ਸੀਗੀ, ਜਿਨ੍ਹਾਂ ਨੇ ਗੱਠਾਂ ਰਖਾਈਆਂ ਸੀ। ਉਹ ਜਦੋਂ ਇਹਨਾਂ ਕੋਲੇ ਇੱਥੇ ਮੈਂ ਪਹੁੰਚਿਆ ਤੇ ਮੈਨੂੰ ਇਹਨਾਂ ਨੇ ਇੱਥੇ ਰੋਕ ਲਿਆ ਤੇ ਵੀ ਤੂੰ ਇਹ ਇੱਥੇ ਵਾਹਣ ਵਾਹੀ ਆ ਵਾਹੁਣ ਲੱਗਦੇ ਸੀਗੇ। ਕਹਿੰਦੇ ਬਾਈ ਯਾਰ ਇਹ ਗੱਠਾਂ ਹੁਣੇ ਚੁਕਾ। ਮੈਂ ਕਿਹਾ ਬਾਈ ਜੀ ਹਜੇ ਤੁਸੀਂ ਤੁਹਾਡੇ ਨਾਲ ਇਹ ਗੱਲ ਹੋਈ ਹੈ ਵੀ ਝੋਨਾ ਲੱਗਣ ਤੋਂ ਪਹਿਲਾਂ ਚੱਕ ਦਿਆਂਗੇ ਅਸੀਂ, ਹਜੇ ਵੀ ਤਾਂ ਸਰਕਾਰ ਨੇ ਹਜੇ ਤਾਂ ਡੇਟ ਵੀ ਅਨਾਉਂਸ ਨਹੀਂ ਕੀਤੀ ਵੀ ਕਦੋਂ ਝੋਨਾ ਲਾਉਣਾ, ਤੇ 5-4 ਦਿਨਾਂ ਦਾ ਸਾਨੂੰ ਬਾਈ ਬਣ ਕੇ ਵੀ ਟਾਈਮ ਦੇ ਦਿਓ, ਅਸੀਂ ਉਦੋਂ ਹੀ ਚੱਕ ਦਿਆਂਗੇ ਲਾ ਕੇ ਜੀ। ਇਹ ਕਹਿੰਦੇ ਵੀ ਅਸੀਂ ਜਿਹੜੀ ਪੈਲੀ ਇਹ ਜਿਹਦੀ ਅੱਧਾ ਕਿੱਲਾ ਇਹ ਪੈਲੀ ਹੈ ਤੇ ਜਿਹਦੀ ਗਾਂਹ ਪੈਲੀ ਲਈ ਆ ਕੋਈ NRI Narvair Singh ਹੈ, ਉਹਦੀ ਪੈਲੀ ਕਹਿੰਦੇ ਅਸੀਂ ਠੇਕੇ ਤੇ ਲਈ ਆ, ਤੇ ਉਹ ਸਾਨੂੰ ਇਹ ਕਹਿੰਦਾ ਵੀ ਇਹਨੂੰ ਜਾਂ ਚੁਕਾਓ ਜਾਂ ਅੱਗ ਲਾਓ, ਫਿਰ ਮੇਰੀ ਪੈਲੀ ਵਾਹਿਓ। ਮੈਂ ਕਿਹਾ ਬਈ ਯਾਰ ਇਹ ਤਾਂ ਧੱਕਾ ਵੀ ਤੁਸੀਂ ਐਂ ਤਾਂ ਨਾ ਕਰੋ, ਵੀ ਮੈਂ ਜਦੋਂ ਤੁਹਾਨੂੰ ਕਹਿੰਦਾ ਵੀ ਤੁਹਾਨੂੰ ਜੇ ਅੱਗੇ ਮੇਰੇ ਤੋਂ ਕੋਈ 4 ਦਿਨ ਲੇਟ ਹੋ ਗਿਆ ਤਾਂ ਮੇਰੇ ਤੋਂ ਠੇਕਾ ਹੋਰ ਲੈ ਲਿਓ, ਹੋਰ ਪੈਸੇ ਲੈ ਲਿਓ। ਪਰ ਬਈ ਮੇਰੇ ਨਹੀਂ ਗੱਲ ਸੁਣੀ ਤੇ ਮੇਰੀ ਇਹਨਾਂ ਨੇ ਮੰਨ ਲਓ ਵੇਂਹਦੇ ਵੇਂਹਦੇ ਚਾਰ ਚੁਫੇਰੇ ਘੁੰਮ ਕੇ ਜੀ ਧੱਕੇ ਨਾਲ ਇਹਨਾਂ ਨੇ ਅੱਗ ਲਾਤੀ ਜੀ। ਜਦੋਂ ਅੱਗ ਲਾਤੀ ਤੇ ਉਦੋਂ ਬਾਅਦ ਮੈਨੂੰ ਮੇਰਾ ਬੜਾ ਮਨ ਖਰਾਬ ਹੋ ਗਿਆ, ਮੇਰਾ ਜੀ ਕਰੇ ਵਿੱਚੇ ਹੀ ਮੱਚ ਜਾਂ ਬਈ, ਇੰਨਾ ਮੇਰੇ ਤੋਂ ਝੱਲਿਆ ਨਹੀਂ ਗਿਆ ਜੀ। ਇੰਨਾ ਇਹਨਾਂ ਨੇ ਧੱਕਾ ਕੀਤਾ ਬਾਈ ਜੀ ਵੀ ਮੈਂ ਦੱਸ ਨਹੀਂ ਸਕਦਾ। ਵੀ ਸਾਰਾ ਮੇਰਾ ਜਿਹੜਾ 6000 ਦੀ ਗੱਠ ਲੱਗੀ ਸੀਗੀ ਜੀ, ਮੈਂ ਆ ਪਿੰਡ ਨਾਲ ਦੱਦਾਹੂਰ, ਵੱਡਾ ਘਰ, ਨੱਥੂ ਵਾਲਾ, ਆਪਣਾ ਇੱਧਰ ਕੋਰੇ ਵਾਲਾ, ਡਰੋਲੀ, ਇਹ ਸਾਰੇ ਪਿੰਡਾਂ ਦੇ ਵਿੱਚੋਂ ਪਰਾਲੀ ਜਿਹੜੀ ਇਹ ਇਕੱਠੀ ਕਰਕੇ ਲਾਈ ਜੀ। ਇਹਦਾ 5 5.5 ਕੁਇੰਟਲ ਵਜਨ ਹੈ ਜੀ ਇੱਕ ਗੱਠ ਦਾ, ਤੇ ਬਾਈ ਸਾਰੀਆਂ ਤੁਹਾਡੇ ਸਾਹਮਣੇ ਸਾਰੀਆਂ ਸਾੜਤੀਆਂ। ਹਾਂਜੀ, ਮਾਨਯੋਗ DC ਸਾਹਿਬ ਨੇ ਵੀ ਸਾਰੇ ਸੰਬੰਧਿਤ SHO ਸਾਹਿਬ ਨੂੰ ਤੇ SSP ਸਾਹਿਬਾਂ ਨੂੰ ਹੁਕਮ ਦਿੱਤੇ ਸੀਗੇ ਵੀ ਕਿਤੇ ਵੀ ਅੱਗ ਨਾ ਲੱਗੇ। ਇੱਥੇ ਗੱਡੀਆਂ ਆਉਂਦੀਆਂ ਰਹੀਆਂ ਸੀ, ਪੁਲਿਸ ਨੂੰ ਵੀ ਪ੍ਰਸ਼ਾਸਨ ਨੂੰ ਵੀ ਦੱਸਦੇ ਰਹੇ ਆ ਬਾਈ ਜੀ ਅੱਗ ਲੱਗ ਗਈ ਵੀ ਤੁਸੀਂ ਆ ਕੇ ਬੁਝਾ ਦਿਓ ਤੇ ਜਾਂ ਮੰਨ ਲਓ ਇਹਨਾਂ ਨੂੰ ਸਮਝਾ ਦਿਓ ਜ਼ਿਮੀਂਦਾਰਾਂ ਨੂੰ। ਉਹ ਸਮਝਾ ਵੀ ਦਿੰਦੇ ਸੀ, ਲੋਕ ਆਖੇ ਵੀ ਲੱਗ ਜਾਂਦੇ ਸੀਗੇ ਜੀ। ਤੇ ਇਸ ਕਰਕੇ ਅਸੀਂ ਸਰਕਾਰ ਦਾ ਵੀ ਮੰਨ ਲਓ ਪ੍ਰਦੂਸ਼ਣ ਦਾ ਵੀ ਇੰਨਾ ਖਿਆਲ ਰੱਖ ਕੇ ਵੀ ਅਸੀਂ ਨਾਲੇ ਚਲੋ ਦੋ ਪੈਸੇ ਅਸੀਂ ਕਮਾਵਾਂਗੇ, ਨਾਲੇ ਪ੍ਰਦੂਸ਼ਣ ਨੂੰ ਕੰਟਰੋਲ ਕਰਾਂਗੇ ਤੇ ਜਿਹੜਾ ਵੀ ਪੰਜਾਬ ਦੇ ਆ ਕਿਸਾਨਾਂ ਦੇ ਪ੍ਰਦੂਸ਼ਣ ਦਾ ਧੱਬਾ ਲੱਗਦਾ ਉਹ ਖਤਮ ਹੋ ਜਾਊਗਾ। ਪਰ ਦੇਖੋ ਜੀ, ਕੁਛ NRI ਵੀਰ ਇਹੋ ਜਿਹੇ ਵੀ ਹੈਗੇ ਜਿਹੜੇ ਕਿਸਾਨਾਂ ਦੀ ਜਾਂ ਲੋਕਾਂ ਦੀ, ਪਿੰਡ ਦੀ, ਪੰਜਾਬ ਦੀ ਮਦਦ ਕਰਦੇ ਆ। ਕੁਛ ਇਹੋ ਜਿਹੀਆਂ ਖੱਚਾਂ ਵੀ ਹੈਗੀਆਂ NRI ਜਿਹੜੇ ਬਾਈ ਆਹ ਆਪਣਾ ਧੱਕੇ ਨਾਲ ਤੇ ਲੋਕਾਂ ਤੋਂ ਆਪ ਲੋਕਾਂ ਦਾ ਨੁਕਸਾਨ ਕਰਦੇ ਆ। ਤੇ ਦੇਖੋ ਉਹਦੇ ਅੱਧੇ ਕਿੱਲੇ ਨਾਲ ਬਾਈ ਉਹਨੂੰ ਕਿੰਨਾ ਕੁ ਫਰਕ ਪੈਂਦਾ, ਜਦੋਂ ਉਹਦੇ ਕੋਲੇ ਆ ਨਾਲ 15 ਕਿੱਲੇ ਆ ਤੇ ਅੱਧਾ ਕਿੱਲਾ ਨਾਲ ਪੰਚਾਇਤੀ ਸੀ, ਅੱਧਾ ਕਿੱਲਾ ਉਹਦਾ ਸੀਗਾ, ਤੇ ਉਹਦੇ ਨਾਲ ਇਹਨੂੰ ਕੀ ਫਰਕ ਪੈਂਦਾ ਸੀ? ਜੇ ਮੈਂ ਠੇਕਾ ਵੀ ਦਿੱਤਾ ਜੀ 30,000 ਰੁਪਇਆ ਪਹਿਲਾਂ ਦਿੱਤਾ, ਮੈਂ ਕਿਹਾ 30,000 ਮੈਂ ਚੱਕਣ ਵੇਲੇ ਦੇਣਾ ਸੀਗਾ ਜੀ। ਤੇ ਉਹ ਐਂ ਵੀ ਕਹਿੰਦਾ ਸੀ ਵੀ ਜੇ 4 ਦਿਨ ਲੇਟ ਹੋਊਗਾ ਬਾਈ ਮੈਂ ਤੁਹਾਨੂੰ ਹੋਰ ਠੇਕਾ ਦੇ ਦੂੰਗਾ, ਫਿਰ ਕੀ ਹੈ ਯਾਰ ਵੀਰ ਬਣ ਕੇ ਮੈਨੂੰ 5-4 ਦਿਨਾਂ ਦਾ ਟਾਈਮ ਦੇ ਦਿਓ। ਪਰ ਐਡੇ ਹੰਕਾਰੇ ਲੋਕ ਹੈ ਜੀ ਬਾਈ, ਇਹਨਾਂ ਨੇ ਮੇਰੀ ਇੱਕ ਨਹੀਂ ਸੁਣੀ ਤੇ ਅੱਗ ਲਾਤੀ ਜੀ। ਹਾਂਜੀ, ਪੁਲਿਸ ਨੂੰ ਸੂਚਿਤ ਕੀਤਾ ਜੀ, ਉਹਨਾਂ ਨੇ ਬਣਦੀ ਕਾਰਵਾਈ ਇਹਨਾਂ ਤੇ ਕਰੀ, FIR ਕੱਟੀ ਹੈ ਜੀ। ਪਰ ਉਹ ਜਿਹੜੇ NRI ਨੇ ਅੱਗ ਲਵਾਈ ਹੈ ਹਜੇ ਉਹਦੇ ਤੇ ਕੋਈ ਕਾਰਵਾਈ ਨਹੀਂ ਕਰੀ ਜੀ। ਮੈਂ ਬੇਨਤੀ ਕਰਦਾ SSP ਸਾਹਿਬ ਨੂੰ ਵੀ, DC ਸਾਹਿਬ ਨੂੰ ਵੀ, ਵੀ ਉਹਨਾਂ ਤੇ ਉਹਦੇ ਤੇ ਵੀ ਕਾਰਵਾਈ ਹੋਵੇ ਜੀ ਜਿਹਨੇ ਕਹਿ ਕੇ ਅੱਗ ਲਵਾਈ ਹੈ ਜੀ। ਆਪਦੇ ਮਾਧਿਅਮ ਰਾਹੀਂ ਬੇਨਤੀ ਕਰਦਾ ਜੀ DC ਸਾਹਿਬ ਨੂੰ ਵੀ ਤੇ ਸੰਬੰਧਿਤ ਆਪਣੇ ਮੁੱਖ ਮੰਤਰੀ ਸਾਹਿਬ ਨੂੰ ਵੀ ਵੀ ਇਹ ਜਿਹੜੀਆਂ ਪਰਾਲੀ ਦੀਆਂ ਅਸੀਂ ਆਪਣੇ ਬਣਾਉਣ ਵਾਸਤੇ ਬੇਲਰ ਲਏ ਆ, ਅਸੀਂ ਉਪਰਾਲਾ ਕਰਦੇ ਹਾਂ ਵੀ ਪ੍ਰਦੂਸ਼ਣ ਨਾ ਹੋਵੇ ਤੇ ਨਾ, ਪਰ ਜਿਹੜੇ ਹਿਸਾਬ ਦਾ ਮੇਰਾ ਨੁਕਸਾਨ ਹੋਇਆ ਜੀ, ਪਿਛਲੇ ਸਾਲ ਮੈਂ ਹਰਿਆਣੇ ਦੇ ਵਿੱਚ ਗਿਆ ਸੀ, ਮੇਰੀ ਉੱਥੇ ਮੀਂਹ ਪੈ ਗਿਆ, ਬਾਰਿਸ਼ ਜੀ, ਉੱਥੇ 6500 ਗੱਠ ਮੇਰੀ ਉੱਥੇ ਖਰਾਬ ਹੋ ਗਈ, ਅੱਗ ਲੱਗ ਗਈ ਜੀ। ਆਹ ਇਹਨਾਂ ਨੇ ਜਾਣਬੁੱਝ ਕੇ ਲਾਤੀ ਜੀ। ਮੈਂ ਬਹੁਤ ਹੀ ਜਮਾਂ ਟੁੱਟ ਗਿਆ। ਮੈਂ ਬੇਨਤੀ ਕਰਦਾ ਪ੍ਰਸ਼ਾਸਨ ਨੂੰ, ਡੀਸੀ ਸਾਹਿਬ ਨੂੰ ਵੀ, ਮੇਰੀ ਸੀਐਮ ਸਾਹਿਬ ਨੂੰ ਵੀ ਮੇਰੀ ਸਹਾਇਤਾ ਕੀਤੀ ਜਾਵੇ ਜੀ, ਜਿਹਦੇ ਨਾਲ ਮੇਰਾ ਕੁਝ ਭਰਪਾਈ ਹੋ ਜਾਏ ਜੀ ਤੇ ਮੈਂ ਅੱਗੇ ਕੰਮ ਕਰਨ ਜੋਗਾ ਹੋ ਜਾਂ।